ਗੁੱਡ ਮਾਰਨਿੰਗ ਜੀ ਫਰੋਮ ਕਾਰਗਿਲ। ਤੇ ਆਪਾਂ ਇਸ ਵਕਤ ਤਿਆਰ ਹਾਂ, ਲਗਭਗ ਸਮਾਂ ਸਵੇਰ ਦੇ 6 ਵੱਜ ਗਏ ਆ ਤੇ ਹਲਕੀ ਹਲਕੀ ਠੰਡ ਹੈ। ਤੇ ਕਾਰਗਿਲ ਤੋਂ ਜਿਹੜੀ ਲੇਹ ਦੀ ਦੂਰੀ ਹੈ ਉਹ 220 ਕਿਲੋਮੀਟਰ ਹੈ। 4 ਘੰਟਿਆਂ ਦੀ ਵਾਟ ਦਿਖਾਉਂਦਾ ਇਹ ਨੈਟ ਦੇ ਉੱਪਰ। ਤੇ ਰਾਹ 'ਚ ਇੱਕ ਪਿੰਡ ਆਉਂਦਾ ਲਾਮਾਯਾਰੂ। ਲਾਮਾਯਾਰੂ ਪਿੰਡ ਦੇਖਣ ਤੋਂ ਬਾਅਦ ਸ਼ਾਮ ਤੱਕ ਲੇਹ ਪਹੁੰਚਣ ਦਾ ਇਰਾਦਾ ਅੱਜ। ਬਾਕੀ ਐਲਟੀਟਿਊਡ ਹਾਈ ਹੋਣ ਕਰਕੇ ਥੋੜ੍ਹੀ ਆਕਸੀਜਨ ਦੀ ਕਮੀ ਦਿਖਾ ਰਿਹਾ ਸਰੀਰ, ਤੇ ਉਹਦੇ ਵਾਸਤੇ ਦਵਾਈ ਬੂਟੀ ਲਈ ਹੈ। ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ ਗੱਲ।
ਕਾਰਗਿਲ ਵਿੱਚ ਆਮ ਕਰਕੇ ਹੀ ਜਿਹੜੀ ਆਕਸੀਜਨ ਦੀ ਕਮੀ ਹੋ ਜਾਂਦੀ ਹੈ। ਸੋ ਇਹਤਿਆਤ ਵਜੋਂ ਤੁਸੀਂ ਡਾਇਮੋਕਸ ਨਾਂ ਦੀ ਇੱਕ ਗੋਲੀ ਆਪਦੇ ਨਾਲ ਰੱਖ ਸਕਦੇ ਹੋ, ਪਹਿਲਾਂ ਲੈਣੀ ਹੁੰਦੀ ਵੈਸੇ, ਸੋ ਪਹਿਲਾਂ ਲਈ ਜਾਵੇ ਸਫ਼ਰ ਤੋਂ। ਤੇ ਕਾਰਗਿਲ ਤੋਂ ਨਿਕਲ ਕੇ ਸਾਡਾ ਜਿਹੜਾ ਸਫ਼ਰ ਆ ਇਹ ਹਰੇ ਭਰੇ ਦਰਖਤਾਂ ਵਿੱਚ ਦੀ ਹੁੰਦਾ ਹੋਇਆ ਚੱਲ ਰਿਹਾ। ਸਾਹਮਣੇ ਸੂਰਜ ਆ ਜਿਹੜਾ ਉਹ ਆਪਦਾ ਲਿਸ਼ਕੋਰ ਪਾਉਂਦਾ ਹੈ, ਚੜ੍ਹਦਾ ਹੈ। ਤੇ ਠੰਡ ਸੀਗੀ ਤੇ ਇਸ ਕਰਕੇ ਹੌਲੀ ਹੌਲੀ ਜਿਹੜਾ ਅਸੀਂ ਸਫ਼ਰ ਲੰਘਾ ਰਹੇ ਹਾਂ। ਇਸ ਤੋਂ ਅੱਗੇ ਇੱਕ ਪਾਸ ਆਊਗਾ ਤੇ ਪਾਸ ਤੋਂ ਅੱਗੇ ਜਾ ਕੇ ਦੋ ਤਿੰਨ ਪਿੰਡ ਆਉਣਗੇ। ਸਾਰੀ ਆਬਾਦੀ ਜਿਹੜੀ ਹੈਗੀ ਕਾਰਗਿਲ ਦੀ ਉਹ ਮੁਸਲਮਾਨ ਹੈ। ਮਤਲਬ ਕਹਿ ਸਕਦੇ ਵੀ 80-90% ਜਿਹੜੀ ਹੈਗੀ ਆਬਾਦੀ ਉਹ ਮੁਸਲਮਾਨ ਹੈ ਇੱਥੋਂ।
ਮਾਲਬੈਕ ਲੰਘ ਕੇ ਆਪਾਂ ਖੜ੍ਹੇ ਹਾਂ ਥੋੜ੍ਹਾ ਜਿਹਾ ਅੱਗੇ। ਇੱਥੇ ਇੱਕ ਤਾਂ ਸੀਗਾ ਧੁੱਪ ਸੇਕਣੀ ਸੀਗੀ ਕਿਉਂਕਿ ਠੰਡ ਵੱਧ ਹੈ, ਹਜੇ ਸੂਰਜ ਓਨਾ ਤਪਿਆ ਨਹੀਂ ਹੈਗਾ ਤੇ ਹੱਥ ਪੈਰ ਠਰਦੇ ਸੀਗੇ। ਇੱਕ ਸਾਨੂੰ ਜਿਹੜਾ ਪਹਾੜਾਂ ਦਾ ਦ੍ਰਿਸ਼ ਹੈ ਉਹ ਬਹੁਤ ਸੋਹਣਾ ਲੱਗਿਆ ਸੀ। ਪਿੱਛੇ ਕੱਕੇ ਪਹਾੜ ਆ ਗਏ ਇੱਥੇ, ਬਿਲਕੁਲ ਭੂਸਲੇ ਰੰਗ ਦੇ, ਜਮਾਂ ਰੁੰਡ ਮਰੁੰਡ ਹੈ, ਕੋਈ ਦਰਖਤ ਨਹੀਂ ਇਹਨਾਂ ਦੇ ਉੱਪਰ। ਤੇ ਇਸੇ ਕਰਕੇ ਜਿਹੜਾ ਇਹ ਲਦਾਖ ਆ ਸਾਰਾ, ਉਹਨੂੰ ਬਰਫੀਲਾ ਰੇਗਿਸਤਾਨ ਵੀ ਕਿਹਾ ਜਾਂਦਾ, ਕਿਉਂਕਿ ਆਹ ਦੇਖੋ ਤੁਹਾਨੂੰ ਟਿੱਬਿਆਂ ਵਰਗੇ ਪਹਾੜ ਦਿਸਣਗੇ ਪਿੱਛੇ। ਸੋ ਇਸੇ ਕਰਕੇ ਇੱਥੇ ਠੰਡ ਵੱਧ ਹੁੰਦੀ ਹੈ ਤੇ ਆਕਸੀਜਨ ਦੀ ਵੀ ਕਮੀ ਹੋ ਜਾਂਦੀ ਹੈ। ਦਰਖਤਾਂ ਨਾਲ ਹੀ ਆਕਸੀਜਨ ਹੈ ਤੇ ਸਾਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਪੰਜਾਬੀਆਂ ਨੂੰ ਵੀ ਭਾਈ ਦਰਖਤਾਂ ਬਿਨਾਂ ਸਾਡੀ ਜ਼ਿੰਦਗੀ ਨਹੀਂ ਹੈਗੀ।
ਕਾਰਗਿਲ ਤੇ ਦਰਾਸ ਪਾਕਿਸਤਾਨ ਦੀ ਸੀਮਾ ਰੇਖਾ ਦੇ ਨਾਲ ਲੱਗਣ ਕਰਕੇ ਇੱਥੇ ਫੌਜ ਦੀ ਗਸ਼ਤ ਜ਼ਿਆਦਾ ਹੁੰਦੀ ਹੈ ਤੇ ਸਵੇਰੇ ਸਵੇਰੇ ਤੁਹਾਨੂੰ ਇੱਥੇ ਫੌਜ ਦੀਆਂ ਜਿਹੜੀਆਂ ਹੈਗੀਆਂ ਵੱਡੀਆਂ ਵੱਡੀਆਂ ਕੌਨਵਾਈਜ਼ ਉਹ ਦੇਖਣ ਨੂੰ ਮਿਲ ਜਾਂਦੀਆਂ। ਤੇ ਅਸੀਂ ਅਕਸਰ ਹੀ ਜਿਹੜਾ ਹੈਗਾ ਪਹਾੜਾਂ ਦਾ ਸਫ਼ਰ ਹੈ ਜਾਂ ਕੋਈ ਵੀ ਸਫ਼ਰ ਹੈ ਉਹ ਜ਼ਿਆਦਾ ਸਾਝਰੇ ਕਰਨ 'ਚ ਸਾਨੂੰ ਚੰਗਾ ਲੱਗਦਾ, ਕਿਉਂਕਿ ਇੱਕ ਤਾਂ ਜਦੋਂ ਤੁਸੀਂ ਜ਼ਿਆਦਾ ਸਵਖਤੇ ਚੱਲਦੇ ਹੋ ਤਾਂ ਤੁਹਾਨੂੰ ਟਰੈਫਿਕ ਬਹੁਤ ਘੱਟ ਮਿਲਦਾ, ਸੜਕਾਂ ਤੁਹਾਨੂੰ ਆਮ ਤੌਰ 'ਤੇ ਖਾਲੀ ਮਿਲਣਗੀਆਂ। ਪਰ ਜੇ ਗੱਲ ਕਰੀਏ ਇੱਧਰਲੇ ਪਾਸੇ ਤਾਂ ਇੱਧਰ ਵੈਸੇ ਹੀ ਟਰੈਫਿਕ ਘੱਟ ਹੁੰਦਾ। ਜੂਨ ਦੇ ਮਹੀਨੇ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਨੂੰ ਇੱਧਰ ਟੂਰਿਸਟ ਘੱਟ ਮਿਲਣਗੇ, ਬਹੁਤ ਘੱਟ ਲੋਕ ਆਉਂਦੇ ਜਿਹੜੇ ਐਡਵੈਂਚਰ ਪਸੰਦ ਹੁੰਦੇ ਆ ਅਤੇ ਇੱਧਰ ਆਉਂਦੇ ਆ। ਆਹ ਕਾਨਵਾਈ ਸਾਨੂੰ ਇੱਕ ਮਿਲੀ ਹੈ ਜਿਹੜੀ ਕਿ ਪਿੱਛੋਂ ਆ ਰਹੀ। ਜਦੋਂ ਇਹ ਲਾਈਨ 'ਚ ਲੱਗ ਜਾਂਦੇ ਆ ਫਿਰ ਤੁਸੀਂ ਓਵਰਟੇਕ ਕਰਨਾ ਸੋਚ ਵੀ ਨਹੀਂ ਸਕਦੇ, ਕਿਉਂਕਿ ਨਾਲ ਨਾਲ ਹੀ ਹੁੰਦੇ ਆ। ਆਪਸੀ ਵਿੱਥ ਹੈ ਉਹ ਬਹੁਤ ਘੱਟ ਦਿੰਦੇ ਆ ਇਹ, ਸੋ ਇਸ ਕਰਕੇ ਇੱਕੋ ਪਾਸੇ ਤੁਹਾਨੂੰ ਤੁਰਨਾ ਪੈਂਦਾ। ਅਤੇ ਉਤਰਨ ਵੇਲੇ ਪਹਾੜਾਂ ਦੇ ਵਿੱਚ ਉਹ ਵੀ ਥੋੜ੍ਹਾ ਜਿਹਾ ਸਾਵਧਾਨੀ ਨਾਲ ਬਿਨਾਂ ਬ੍ਰੇਕ ਲਾਏ ਇੰਜਨ ਬ੍ਰੇਕਿੰਗ ਕਰਕੇ ਹੀ ਉਤਰਨਾ ਪੈਂਦਾ।
I love BRO। BRO ਮਤਲਬ ਬਾਰਡਰ ਰੋਡ ਆਰਗੇਨਾਈਜੇਸ਼ਨ। ਜਿੰਨੀਆਂ ਵੀ ਸੜਕਾਂ ਪਹਾੜਾਂ ਦੇ ਵਿੱਚ ਉੱਚੀਆਂ ਪਾਸਾਂ 'ਤੇ ਬਣੀਆਂ ਹੋਈਆਂ, ਇਹ BRO ਨੇ ਬਣਾਈਆਂ ਹੋਈਆਂ। ਆਈ ਲਵ ਨਮਕੀ, ਨਮਕੀ ਲਾ। ਲਾ ਦਾ ਮਤਲਬ ਪਾਸ ਹੁੰਦਾ ਇਹਨਾਂ ਦੀ ਭਾਸ਼ਾ ਦੇ ਵਿੱਚ। ਤੇ ਆਪਾਂ ਖੜ੍ਹੇ ਹਾਂ 12,198 ਫੁੱਟ ਤੇ, 1000 ਫੁੱਟ ਉੱਚੇ ਆ ਗਏ ਆਪਾਂ ਕਾਰਗਿਲ ਤੋਂ। ਤੇ ਪਾਸ ਜਿਹੜੇ ਹੁੰਦੇ ਆ, ਇਹ ਉੱਚੇ ਬਣੇ ਹੁੰਦੇ ਆ ਤੇ ਦੋ ਘਾਟੀਆਂ ਨੂੰ ਜੋੜਦੇ ਹੁੰਦੇ ਆ। ਅੱਗੇ ਵੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿੱਥੇ ਉੱਚਾ ਜਗ੍ਹਾ ਆ ਜਾਂਦੀ ਹੈ ਦੋ ਘਾਟੀਆਂ ਦੇ ਵਿੱਚ, ਪਹਾੜਾਂ ਦੇ ਸਿਖਰ ਆ ਜਾਂਦਾ, ਉਹਨੂੰ ਪਾਸ ਕਹਿ ਦਿੰਦੇ ਆ ਇਹ। ਸੋ ਇੱਥੇ BRO ਤੇ ਜਿਹੜੀ ਫੌਜ ਦਾ ਕੈਫੇਟੇਰੀਆ ਇੱਕ, ਇੱਕ ਆ ਬਾਈ ਇੱਥੇ ਪ੍ਰਾਈਵੇਟ ਚਾਹ ਵੇਚੀ ਜਾਂਦੇ ਆ। ਬਹੁਤ ਸਵਾਦ ਚਾਹ ਸੀ ਇਹਨਾਂ ਦੀ। ਚਾਹ ਆਪਾਂ ਛਕ ਲਈ ਹੈ ਤੇ ਨਮਕੀ ਲਾ ਤੋਂ ਅੱਗੇ ਆਪਾਂ ਹੁਣ ਚਾਲੇ ਪਾਉਂਦੇ ਹਾਂ ਫੋਟੂਲਾ ਵੱਲ। ਅਗਲਾ ਪਾਸ ਜਿਹੜਾ ਆਊਗਾ ਉਹ ਫਾਤੂਲਾ ਆਊਗਾ, ਫਾਟੂਲਾ ਤੋਂ ਬਾਅਦ ਲਾਮਾਯਾਰੂ ਆਊਗਾ ਤੇ ਲਾਮਾਯਾਰੂ ਤੋਂ ਬਾਅਦ ਖਾਲਸੀ, ਉਸ ਤੋਂ ਬਾਅਦ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਤੇ ਫਿਰ ਲੇਹ।
ਲੇਹ ਦੇ ਰਸਤੇ 'ਚ ਤਿੰਨ ਚਾਰ ਪਿੰਡ ਆਉਂਦੇ ਛੋਟੇ ਔਨ ਰੋਡ। ਖਾਂਗਰਾਲ ਜਿਹੜਾ ਇੱਥੋਂ 9 ਕਿਲੋਮੀਟਰ ਰਹਿ ਗਿਆ, ਉਸ ਤੋਂ ਅੱਗੇ ਆਉਂਦਾ ਹੈਗਾ ਬੋਧ ਖਰਬੂ, ਬੋਧ ਖਰਬੂ ਤੋਂ ਅੱਗੇ ਆਉਂਦਾ ਲਾਮਾਯਾਰੂ। ਜੇ ਖਾਂਗਰਾਲ ਦੀ ਗੱਲ ਕਰੀਏ, ਖਾਨਗਰਾਲ ਪਿੰਡ ਦੀ ਗੱਲ ਕਰੀਏ ਤਾਂ ਉਹ ਪਿੰਡ ਮੁਸਲਮਾਨ ਆਬਾਦੀ ਦਾ ਪਿੰਡ ਹੈ ਤੇ ਰਾਹ 'ਚ ਇੱਕ ਮਸਜਿਦ ਵੀ ਆਈ ਸੀ ਜਿੱਥੇ ਕਿ ਅਜ਼ਾਨ ਤੇ ਨਮਾਜ਼ ਪੜ੍ਹੀ ਜਾ ਰਹੀ ਸੀ। ਤੇ ਇਹੀ ਪਿੰਡ, ਇਹਦੀ ਜਿਹੜੀ ਭਾਸ਼ਾ ਹੈ ਉਹ ਮੇਨ ਲੈਂਗੁਏਜ ਉਰਦੂ ਹੈ ਇਹਦੀ, ਇਸ ਪਿੰਡ ਦੀ। ਤੇ ਇਸ ਤੋਂ ਅੱਗੇ ਇੱਕ ਪਿੰਡ ਆਉਂਦਾ ਹੈਗਾ ਬੋਧ ਖਰਬੂ। ਬੋਧ ਖਰਬੂ ਦੀ ਗੱਲ ਕਰੀਏ ਤਾਂ ਉਹਦੀ ਪੋਪੂਲੇਸ਼ਨ ਬਿਲਕੁਲ ਹੀ ਘੱਟ ਹੈ, 138 ਘਰ ਹੈ। ਜੇ ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰਦੇ ਹੋ, ਉਹਦੇ 'ਚ 138 ਘਰਾਂ ਦੇ ਵਿੱਚ ਲਗਭਗ 1300 ਕੁਛ ਲੋਕ ਹੀ ਰਹਿੰਦੇ ਆ। ਤੇ ਬੋਧ ਖਰਬੂ ਪਿੰਡ ਦੇ ਵਿੱਚ ਬੁੱਧ ਧਰਮ ਜ਼ਿਆਦਾ ਹੈ ਕਿਉਂਕਿ ਉੱਥੇ ਇੱਕ ਵੱਡਾ ਸਾਰਾ ਸਟੈਚੂ ਆਉਂਦਾ ਬੁੱਧ ਦਾ। ਤੇ ਪਿੰਡ ਜਿਹੜਾ ਹੈਗਾ ਆਸੇ ਪਾਸੇ ਜਦੋਂ ਖੱਬੇ ਪਾਸੇ ਨਿਗਾਹ ਮਾਰੋਗੇ ਤਾਂ ਦਰਖਤ ਬਹੁਤ ਹੈ ਇੱਥੇ, ਹਰਿਆਲੀ ਬਹੁਤ ਹੈ, ਕਿਉਂਕਿ ਜਿੱਥੇ ਜਿੱਥੇ ਇਹਨਾਂ ਨੂੰ ਧਰਤੀ ਆਬਾਦ ਮਿਲਦੀ ਹੈ, ਠੀਕ ਹੈ, ਤਾਂ ਉੱਥੇ ਪਾਣੀ ਨਾਲ ਜਿਹੜਾ ਹੈਗਾ ਆਪਦੇ ਬੀਜ ਲੈਂਦੇ ਉਹਨਾਂ ਨੂੰ, ਦਰਖਤਾਂ ਨੂੰ ਜਾਂ ਬੂਟਿਆਂ ਨੂੰ ਬੀਜ ਲੈਂਦੇ। ਉਸ ਤੋਂ ਅੱਗੇ ਜਿਹੜੀ ਹੈਗੀ ਹੈ ਬਿਲਕੁਲ ਹੀ ਜਿਹੜਾ ਇਲਾਕਾ ਉਹ ਬੰਜਰ ਤੇ ਵੀਰਾਨ ਆ, ਖੁਸ਼ਕ ਪਹਾੜ ਤੇ ਖੁਸ਼ਕ ਹੀ ਆਸੇ ਪਾਸੇ ਜਿਹੜੇ ਰੇਤ ਦੇ ਜਿਹੜੇ ਹੈਗੇ ਟਿੱਬਿਆਂ ਵਾਂਗੂ ਤੁਹਾਨੂੰ ਦਿਸਣਗੇ। ਇਸੇ ਕਰਕੇ ਇਹ ਲੇਹ ਦੀ ਖੂਬਸੂਰਤੀ ਹੈ, ਲੇਹ ਦੀ ਖੂਬਸੂਰਤੀ ਇਸੇ ਵਿੱਚ ਹੀ ਹੈ ਵੀ ਇਹ ਠੰਡਾ ਬਰਫੀਲਾ ਰੇਗਿਸਤਾਨ ਹੀ ਮੰਨਿਆ ਜਾਂਦਾ। ਤੇ ਇੱਥੋਂ ਚੱਲਦੇ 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 ਅਸੀਂ ਹੌਲੀ ਹੌਲੀ ਹੁਣ ਲਾਮਾਯਾਰੂ ਵੱਲ ਵਧ ਰਹੇ ਹਾਂ। ਤੇ ਲਾਮਾਯਾਰੂ ਲਗਭਗ ਸਾਡੇ ਤੋਂ 10-15 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਪਿੱਛੇ ਅਸੀਂ ਇੱਕ ਪਾਸ ਕਰਕੇ ਆਏ ਹਾਂ, ਨਮਕੀਲਾ ਪਾਸ। ਇੱਥੇ ਉੱਚਾ ਪਾਸ ਆਉਂਦਾ ਇੱਕ। ਕਾਰਗਿਲ ਤੋਂ ਜਦੋਂ ਤੁਸੀਂ ਲੇਹ ਨੂੰ ਜਾਂਦੇ ਹੋ ਤਾਂ ਸਭ ਤੋਂ ਉੱਚਾ ਪਾਸ ਨਮਕੀਲਾ ਦਾ ਹੀ ਆਉਂਦਾ। ਤੇ ਨਮਕੀਲਾ ਤੋਂ ਲੰਘ ਕੇ ਜਿਹੜੇ ਪਹਾੜਾਂ ਦੀ ਰੰਗਤ ਹੈ ਉਹ ਬਦਲਦੀ ਰਹਿੰਦੀ ਹੈ ਪਲ ਪਲ। ਪਿੰਡਾਂ ਦੇ ਨੇੜੇ ਤੇੜੇ ਕਿਤੇ ਹਰਿਆਲੀ ਆਉਂਦੀ ਹੈ। ਤੇ ਹੁਣ ਅਸੀਂ ਲਾਮਾਯਾਰੂ ਦੇ ਬਿਲਕੁਲ ਨਜ਼ਦੀਕ ਹੈ। ਉੱਚੇ ਉੱਚੇ ਪਹਾੜ ਦੇ ਸਾਹਮਣੇ ਤੁਹਾਨੂੰ ਮੋਨੈਸਟਰੀ ਦਿਸਣ ਲੱਗ ਗਈ ਹੈ। ਲਾਮਾਯਾਰੂ ਦੀ ਖਾਸੀਅਤ ਜੇ ਤੁਸੀਂ ਸਰਚ ਕਰਦੇ ਹੋ ਤਾਂ ਇਹ ਆਉਂਦੀ ਵੀ ਇਹ ਮੂਨ ਲੈਂਡ ਆ ਜਿਹੜਾ, ਇਹਦੇ ਆਸੇ-ਪਾਸੇ ਇੱਕ ਮੂਨ ਲੈਂਡ ਦੀ ਧਰਤੀ ਦਿਖਾਈ ਦਿੰਦੀ, ਜਿਹੜੀ ਚੰਨ ਵਰਗੀ ਧਰਤੀ। ਉਸ ਧਰਤੀ ਦੇ ਜਿਹੜੇ ਟਿੱਬੇ ਆ ਜਾਂ ਪਹਾੜ ਆ ਉਹ ਕੱਚੀ ਮਿੱਟੀ ਦੇ ਆ, ਉਹ ਵੀ ਤੁਹਾਨੂੰ ਆਪਾਂ ਵੇਖਾਂਗੇ ਅੱਗੇ ਚੱਲ ਕੇ। ਤੇ ਆਹ ਖੱਬੇ ਪਾਸੇ ਜਿਹੜਾ ਹੈਗਾ ਇਹ ਜਾਂਦਾ ਹੈਗਾ ਜੀ ਲਾਮਾਯਾਰੂ ਮੋਨੈਸਟਰੀ ਨੂੰ ਰਾਹ।
ਲਾਮਾਯਾਰੂ ਦੀ ਮੋਨੈਸਟਰੀ ਲਾਮਾਯਾਰੂ ਪਿੰਡ ਦੇ ਵਿੱਚ ਬਣੀ ਹੋਈ ਹੈ। ਲਾਮਾਯਾਰੂ ਜਿਹੜਾ ਕਿ ਪਤਾ ਹੀ ਹੈ ਆਪਾਂ ਨੂੰ, ਸਰਚ ਕਰਨ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਮੂਨ ਲੈਂਡ ਆਫ ਇੰਡੀਆ ਹੈ। ਚੰਨ ਵਰਗੀ ਧਰਤੀ ਲੱਗਦੀ ਹੈ, ਲਾਲ ਜੀ ਰੇਤੇ ਵਾਲੀ ਉੱਦਾਂ ਦੀ। ਆਪਾਂ ਇਸ ਵਕਤ ਖੜੇ ਹਾਂ ਲਾਮਾਯਾਰੂ ਦੀ ਮੋਨੈਸਟਰੀ 'ਚ, ਤੇ ਲਾਮਾਯਾਰੂ ਦੀ ਮੋਨੈਸਟਰੀ ਤੋਂ ਉਹ ਸਾਹਮਣੇ ਜਿਹੜਾ ਲਾਮਾਯਾਰੂ ਦਾ ਮੇਨ ਅਟਰੈਕਸ਼ਨ ਹੈ ਮੂਨ ਲੈਂਡ, ਚੰਦ ਵਰਗੀ ਧਰਤੀ। ਅੱਗੇ ਇਹ ਲੇਹ ਰੋਡ ਤੇ ਆਉਂਦੀ ਆ, ਉੱਥੋਂ ਚੰਗੀ ਤਰ੍ਹਾਂ ਵੇਖਾਂਗੇ। ਕੇਰਾਂ ਆਪਾਂ ਮੋਨੈਸਟਰੀ ਦਾ ਝਾਕਾ ਵਾਕਾ ਲੈ ਲਈਏ। ਚਲੋ ਪ੍ਰੋ ਰਾਈਡਰ ਜੀ, ਚਲੋ ਸਰ, ਉੱਪਰ ਨੂੰ ਵੇਖੀਏ।
ਜਿਸ ਤੋਂ ਵੇਖਣ ਨੂੰ ਪ੍ਰੋ ਲੱਗਦੇ ਆ।
ਲਾਮਾਯਾਰੂ ਦੀ ਚੰਨ ਦੀ ਧਰਤੀ, ਪੱਕੇ ਪਹਾੜ ਖੁਰਕੇ ਤੇ ਥੱਲੋਂ ਜਿਹੜੇ ਹੈਗੇ ਮਿੱਟੀ ਵਾਲੇ ਪਹਾੜ ਨਿਕਲੇ ਤੋਂ ਐਂ ਝਾਕਾ ਦਿੰਦੇ ਆ ਵੀ ਜਿਵੇਂ ਚੰਨ ਤੇ ਖੜੇ ਹੋਈਏ। ਜਿਹੜੇ ਜਿਹੜੇ ਚੰਨ ਤੇ ਗਏ ਆ ਉਹਨਾਂ ਨੂੰ ਪਤਾ ਹੋਊਗਾ ਭਾਈ ਚੰਨ ਇਦਾਂ ਦੀ ਆ। ਤੁਸੀਂ ਗਏ ਸੀ ਨਾ ਸਰ? ਇਹ ਵੀ ਕਹਿੰਦਾ ਸੀ ਮੈਨੂੰ, ਕਹਿੰਦਾ ਹਾਂ ਚੰਨ ਵਰਗੀ ਹੈ ਕਹਿੰਦਾ ਇਹ। ਮੈਂ ਕਿਹਾ ਤੂੰ ਗਿਆ ਸੀ? ਕਹਿੰਦਾ ਹਾਂ।
ਤੇ ਫੋਟੋਆਂ ਵੇਖੀਆਂ।
ਫਿਰ ਮੁੜ ਕੇ ਕਹਿੰਦਾ ਮੰਗਲ ਵਰਗੀ ਹੈ। ਮੈਂ ਕਿਹਾ ਤੂੰ ਮੰਗਲ ਤੇ ਗਿਆ?
ਇਹਨੂੰ ਮੰਗਲ ਜਾਂ ਫਿਰ ਚੰਦ ਨਾਲ, ਦੋਵਾਂ ਨਾਲ।
ਹਾਂ, ਮਾਰਸ ਤੇ ਮੂਨਲੈਂਡ ਦੋਨੇ ਕਿਹਾ ਜਾਂਦਾ ਭਾਈ ਇਹਨੂੰ।
ਸੋ ਵੇਖਣ ਨੂੰ ਇੱਕ ਕੁਦਰਤ ਦਾ ਕਰਿਸ਼ਮਾ ਜਿਹਾ ਹੈ, ਵੱਖਰੀ ਜੀ ਤੁਹਾਨੂੰ ਲੈਂਡਸਕੇਪ ਦਿਸਦੀ ਹੈ। ਉਹ ਪਹਾੜ ਜਿਹੜੇ ਉਹ ਪੱਥਰ ਵਾਲੇ, ਇਹ ਜਦੋਂ ਤੁਸੀਂ ਕਾਜਾ ਨਾਕੋ ਤੋਂ ਅੱਗੇ ਟੱਪਦੇ ਹੋ, ਕਾਜਾ ਨੂੰ ਜਾਂਦੇ ਹੋ, ਉਦੋਂ ਵੀ ਥੋੜ੍ਹੀ ਧਰਤੀ ਆਉਂਦੀ ਹੈ। ਸੋ ਇੱਥੇ ਖੜ੍ਹੇ ਸੀ, ਆਹ ਇਹਨਾਂ ਦੀ ਡੰਪਿੰਗ ਸਾਈਟ ਜੀ ਹੈ। ਆਹ ਤੁਸੀਂ ਦੇਖੋਗੇ, ਆਹ ਉਹੀ ਹੈ, ਆਹ ਕੱਚੇ ਪਹਾੜ ਮਿੱਟੀ ਵਾਲੇ।
ਲਾਮਾਯਾਰੂ ਇੱਕ ਹੌਟਸਪੌਟ ਆ ਸਾਰੇ ਸੈਲਾਨੀਆਂ ਵਾਸਤੇ, ਅਤੇ ਜਿਹੜੇ ਲੇਹ ਵੱਲ ਆਉਂਦੇ ਆ ਉਹਨਾਂ ਨੂੰ ਇੱਕ ਵਾਰ ਜ਼ਰੂਰ ਲਾਮਾਯਾਰੂ ਅਤੇ ਮੂਨਲੈਂਡ ਆਫ ਇੰਡੀਆ ਦੇਖਣਾ ਚਾਹੀਦਾ, ਕਿਉਂਕਿ ਜਿਹੜੀ ਇਹ ਧਰਤੀ ਹੈ ਤੁਹਾਨੂੰ ਬਿਲਕੁਲ ਹੀ ਐਂ ਪ੍ਰਤੀਤ ਕਰਾਊਗੀ ਜਿਵੇਂ ਤੁਸੀਂ ਦੂਜੇ ਗ੍ਰਹਿ ਚੰਨ 'ਤੇ ਫਿਰਦੇ ਹੋ ਜਾਂ ਮੰਗਲ 'ਤੇ ਫਿਰਦੇ ਹੋ। ਅਤੇ ਅੱਗੇ ਜਾ ਕੇ ਇਹਦੇ ਪਹਾੜ ਜਿਹੜੇ ਉਹ ਲਾਲ ਰੰਗ ਦੇ ਤੋਂ ਉੱਚੇ ਉੱਚੇ ਦਿਖਾਈ ਦੇਣ ਲੱਗ ਜਾਂਦੇ ਆ, ਤੁਹਾਡੇ ਸਾਹਮਣੇ ਆ ਪਹਾੜ।
ਲੇਹ ਤੋਂ ਲਗਭਗ 60 ਕਿਲੋਮੀਟਰ ਪਹਿਲਾਂ ਆਪਾਂ ਬੈਠੇ ਹਾਂ ਸਸੋਪਾਲ। ਲੇਹ ਤੋਂ 60 ਕਿਲੋਮੀਟਰ ਪਹਿਲਾਂ ਆਪਾਂ ਰੁਕੇ ਹੋਏ ਹਾਂ ਇੱਥੇ ਸਸੋਪਾਲ, ਇੱਕ ਗਾਰਡਨ ਵਿਊ ਇਹਨਾਂ ਦਾ ਕੋਈ ਰੈਸਟੋਰੈਂਟ ਨਾਂ 'ਤੇ ਹੈ। ਬਾਹਰੋਂ ਵੇਖਣ ਨੂੰ ਤਾਂ ਐਂ ਲੱਗਦਾ ਵੀ ਯਾਰ ਕੁਛ ਵੀ ਨਹੀਂ ਹੈਗਾ, ਪਰ ਜਦੋਂ ਤੁਸੀਂ ਅੰਦਰ ਆਉਂਦੇ ਹੋ, ਐਂ ਬੈੱਡ ਬੁੱਡ ਲੱਗੇ ਵੇ ਇਹਨਾਂ ਦੇ ਯਾਰਾਂ ਦੇ, ਠੀਕ ਹੈ।
ਕੁਛ ਹੈ ਹੀ ਨਹੀਂ। ਬਹੁਤ ਸੋਹਣਾ ਬਣਿਆ।
ਤੇ ਸਰਾਣਾ ਸਰੂਣਾ ਲਾ ਕੇ ਤੁਸੀਂ ਮਤਲਬ ਆਹ ਦਰਖਤ ਵਿਖਾਉਣਾ ਤੁਹਾਨੂੰ, ਇਸ ਦਰਖਤ ਥੱਲੇ ਆਨੰਦ ਮਾਣ ਸਕਦੇ ਤੇ ਉਸ ਦਰਖਤ ਥੱਲੇ ਤੁਸੀਂ ਆਨੰਦ ਮਾਣਦੇ ਮਾਣਦੇ ਲੈਚੀਆਂ, ਗਾਜਰਾਂ ਤੇ ਸਬਜ਼ੀਆਂ ਵਾਲਾ ਜਿਹੜਾ ਸੂਪ ਆ ਉਹ ਪੀ ਸਕਦੇ ਹੋ। ਸੋਹਣਾ ਬਣਿਆ ਹੋਇਆ ਬਾਈਆਂ ਦਾ ਗੱਲਬਾਤ ਜੀ।
ਬਹੁਤ ਸੋਹਣਾ।
ਆਹ ਇਹਨੂੰ ਲੱਗਿਆ ਵੀ ਹੋਇਆ ਕੁਛ। ਇਹ ਬਾਈ ਤਾਂ ਕਹਿੰਦਾ ਆੜੂ ਹੈ। ਬਾਈ ਆੜੂ ਆ ਹਰਮਨ?
ਆੜੂ ਲੱਗਦੇ ਮੈਨੂੰ ਤਾਂ।
ਹਾਂ, ਲੱਗਦੇ ਸਾਨੂੰ ਆੜੂ ਹੀ ਹੈ ਤੇ ਬਾਕੀ ਪੁੱਛ ਲਾਂਗੇ।
ਆੜੂ ਹੀ ਲੱਗੇ ਆ।
ਬਹੁਤੀ ਸਾਰੀ ਜਾਣਕਾਰੀ ਹੈ ਨਹੀਂ ਬੋਟਨੀ ਦੇ ਵਿੱਚ, ਕਿਉਂਕਿ ਬੋਟਨੀ ਪੜ੍ਹੀ ਨਹੀਂ ਆਪਾਂ। ਨਿੰਮੂ ਤੋਂ 20 ਕਿਲੋਮੀਟਰ ਪਿੱਛੇ ਆਪਾਂ, ਤੇ ਇੱਕ ਖੁੱਲ੍ਹਾ ਜਿਹਾ ਤੇ ਆਹ ਟੈਰਨ ਆ ਗਿਆ ਜੀ ਸੋਹਣਾ ਜਿਹਾ, ਕੱਕੇ ਜੇ ਤੇ ਮਿੱਟੀ ਵਾਲੇ ਤੇ ਉੱਪਰ ਪਥਰੀਲੇ ਜਿਹੇ ਪਹਾੜ ਹੈ। ਤੇ ਇੱਕ ਬਾਈ ਸਾਈਕਲ ਤੇ ਤੁਰਿਆ ਆਉਂਦਾ ਸਾਡੇ ਮਗਰ ਮਗਰ, ਇਹਨੂੰ ਕ੍ਰੋਸ ਕੀਤਾ ਸੀ ਅਸੀਂ ਤੇ ਅਸੀਂ ਆਖਿਆ ਵੀ ਜ਼ਰੂਰ ਬਾਈ ਨੂੰ ਕੈਪਚਰ ਕਰਨਾ ਹੈਗਾ। ਫੋਰਨਰ ਲੱਗਦਾ, ਸੋ ਆਪਦੇ ਮਤੇ ਤੁਰਿਆ ਜਾਂਦਾ ਤੇ ਇਹਨਾਂ ਨੂੰ ਬਾਹਲਾ ਨਹੀਂ ਹੁੰਦਾ ਗਾ ਵੀ ਕਿਸੇ ਨੂੰ ਅਸੀਂ ਉਹ ਕਰੀਏ। ਸਾਨੂੰ ਵੀ ਲੱਗਿਆ ਵੀ ਕਾਹਨੂੰ ਵਿਚਾਰੇ ਦੀ ਲੈ ਤੋੜਨੀ ਹੈ, ਜਿਵੇਂ ਇਹਦੀ ਸਪੀਡ ਹੈ ਜਾਂ ਜਿਵੇਂ ਇਹਦੀ ਰਫ਼ਤਾਰ ਹੈ, ਇਹ ਉਹ ਉੱਥੋਂ ਆਇਆ ਕਰਵ ਤੋਂ, ਇਹਨੇ ਖਿੱਚਤੀ ਹੈ ਸਪੀਡ।
ਸਾਸਪੋਲ ਤੋਂ ਸੂਪ ਪੀ ਕੇ ਆਪਾਂ ਵਧ ਰਹੇ ਨਿੰਮੋ ਵੱਲ ਨੂੰ, ਅਤੇ ਨਿੰਮੋ ਇੱਥੋਂ ਲਗਭਗ ਰਹਿ ਗਿਆ ਹੈਗਾ ਜੀ 20 ਕਿਲੋਮੀਟਰ ਦੀ ਦੂਰੀ 'ਤੇ। ਅਤੇ ਨਿੰਮੋ ਤੋਂ ਹੀ ਉਹ ਦੋ ਰਾਹ ਪਾੜਦੇ ਆ, ਅੱਗੇ ਜਾ ਕੇ ਦੇਖਾਂਗੇ ਆਪਾਂ, ਜਿਹੜੇ ਦੋ ਵਾਦੀਆਂ ਨੂੰ ਨਿਕਲਦੇ ਆ। ਅਤੇ ਖੱਬੇ ਹੱਥ ਮੇਰੇ ਜਿਹੜੇ ਹੈਗੇ ਆ ਉਹ ਹੁੰਡਰ ਵਾਦੀ ਵਾਲੇ ਪਹਾੜ ਹੈ, ਉਹ ਦਿਖਾਈ ਦਿੰਦੇ ਆ।
ਤੇ ਸੜਕ ਬਿਲਕੁਲ ਪੱਧਰੀ ਆ ਗਈ ਹੈ 5-7 ਕਿਲੋਮੀਟਰ। ਨਿੰਮੋ ਲੰਘ ਕੇ ਲੰਘਣ ਸਾਰ ਹੀ ਦੋ ਰਸਤੇ ਪਾੜਦੇ ਆ। ਇੱਕ ਰਸਤਾ ਜਾਂਦਾ ਹੈਗਾ ਚਿਲਿੰਗ ਨਿਰਾਕ ਪਦਮ, ਪਦਮ ਤੋਂ ਦਾਰਚਾ ਹੋ ਕੇ, ਇਹ ਜਾਂਸਕਰ ਵੈਲੀ ਵਾਲਾ। ਇਹ ਵੀ ਮਨਾਲੀ ਨਿਕਲ ਜਾਂਦਾ 414 ਤੇ ਚੰਡੀਗੜ੍ਹ 713। ਆਮ ਤੌਰ ਤੇ ਜਿਹੜੇ ਜਾਂਸਕਰ ਜਾਂਦੇ ਆ ਉਹ ਨਿੰਮੋ ਤੋਂ ਪਦਮ ਹੋ ਕੇ, ਪਦਮ ਤੋਂ ਦਾਰਚਾ ਹੋ ਕੇ ਚਲੇ ਜਾਂਦੇ ਆ। ਆਪਾਂ ਸਾਹਮਣੇ ਜਾਣਾ ਲੇਹ ਵੱਲ।
ਇਸ ਵਕਤ ਆਪਾਂ ਵਧ ਰਹੇ ਹਾਂ ਮੈਗਨੈਟਿਕ ਹਿੱਲ ਵੱਲ। ਮੈਗਨੈਟਿਕ ਹਿੱਲ ਲੇਹ ਤੋਂ ਪੱਥਰ ਸਾਹਿਬ ਗੁਰਦੁਆਰੇ ਤੋਂ ਪਹਿਲਾਂ ਥੱਲੇ ਨੂੰ ਆਉਂਦੀ, ਇੱਕ ਡਾਊਨ ਹਿੱਲ ਹੈ। ਇੱਕ ਕਰਿਸ਼ਮਾ ਜਿਹਾ ਇਹ ਕੁਦਰਤ ਦਾ ਵੀ ਜਿੱਥੇ ਢਾਲ ਥੱਲੇ ਨੂੰ ਹੁੰਦੀ ਹੈ, ਪਰ ਜੇ ਤੁਸੀਂ ਆਪਦੀ ਗੱਡੀ ਜਾਂ ਕਾਰ ਪਾਰਕ ਕਰਦੇ ਹੋ ਤਾਂ ਉਹ ਥੱਲੇ ਨੂੰ ਨਹੀਂ ਰੁੜਦੀ, ਸਗੋਂ ਦੀ ਉੱਥੇ ਖੜ੍ਹੀ ਰਹਿੰਦੀ ਹੈ। ਗ੍ਰੈਵਿਟੀ ਹੈ ਉਹ, ਗ੍ਰੈਵੀਟੇਸ਼ਨ ਪੁੱਲ ਹੈ। ਅਤੇ ਇਹ ਇਕੱਲੀ ਲੇਹ ਦੇ ਵਿੱਚ ਨਹੀਂ, ਭਾਰਤ ਦੇ ਵਿੱਚ ਛੱਤੀਸਗੜ੍ਹ 2 ਹੈ, ਗੁਜਰਾਤ 'ਚ ਹੈ ਅਤੇ ਮਹਾਰਾਸ਼ਟਰ 'ਚ ਹੈ, ਅਤੇ ਸੰਸਾਰ ਦੇ ਹੋਰ ਥਾਵਾਂ 'ਚ ਵੀ ਇਹ ਮੈਗਨੈਟਿਕ ਹਿੱਲ ਵਾਲੀਆਂ ਪਹਾੜੀਆਂ ਹੈਗੀਆਂ, ਜਿੱਥੇ ਮੈਗਨੈਟਿਕ ਗ੍ਰੈਵੀਟੇਸ਼ਨ ਪੁੱਲ ਜਿਹੜੀ ਉਹ ਉਹਦੇ ਕਰਕੇ ਤੁਹਾਨੂੰ ਐਂ ਲੱਗਦਾ ਵੀ ਢਾਲ ਦੇ ਵਿੱਚ ਗੱਡੀ ਨਹੀਂ ਰੁੜਦੀ। ਅਤੇ ਹੁਣ ਸਾਡੇ ਖੱਬੇ ਹੱਥ ਜਿਹੜੀ ਹੈਗੀ ਇਮਾਰਤ ਹੈ, ਉਹ ਗੁਰਦੁਆਰਾ ਪੱਥਰ ਸਾਹਿਬ ਦੀ ਹੈ। ਗੁਰਦੁਆਰਾ ਪੱਥਰ ਸਾਹਿਬ ਜਦੋਂ ਪਹਿਲੇ ਪਾਤਸ਼ਾਹ ਦੂਜੀ ਉਦਾਸੀ ਦੇ ਵਿੱਚ ਇੱਥੇ ਪਹੁੰਚੇ ਸੀ ਤਾਂ ਉਹ ਇੱਥੇ ਬੈਠੇ ਸੀਗੇ ਅਤੇ ਉੱਪਰੋਂ ਆਹ ਜਿਹੜੇ ਨਿਸ਼ਾਨ ਸਾਹਿਬ ਤੁਸੀਂ ਉੱਪਰ ਵਾਲੇ ਪਾਸੇ ਦੇਖ ਰਹੇ ਹੋ, ਉੱਥੋਂ ਇੱਕ ਹੰਕਾਰੀ ਵਿਅਕਤੀ ਨੇ ਪੱਥਰ ਰੋੜਿਆ ਸੀਗਾ ਅਤੇ ਉਹ ਪੱਥਰ ਆ ਕੇ ਇਸ ਜਗ੍ਹਾ 'ਤੇ ਗੁਰੂ ਸਾਹਿਬ ਦੀ ਪਿੱਠ ਨਾਲ ਲੱਗ ਜਾਂਦਾ ਅਤੇ ਮੋਮ ਬਣ ਜਾਂਦਾ, ਅਤੇ ਅੱਜ ਵੀ ਉਹ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਉਵੇਂ ਹੀ ਪੱਥਰ ਪਿਆ ਹੈਗਾ। ਅਤੇ 7 ਸਾਲ ਪਹਿਲਾਂ ਜਦੋਂ ਅਸੀਂ ਇੱਥੇ ਆਏ ਸੀ, ਉਹ ਐਡੀ ਵੱਡੀ ਪਾਰਕਿੰਗ ਅਤੇ ਐਡਾ ਵੱਡਾ ਜਿਹੜਾ ਸੀਗਾ ਸੁੰਦਰ ਜਿਹੜਾ ਇਮਾਰਤ ਦਾ ਉਹ ਨਹੀਂ ਸੀਗਾ ਹਿੱਸਾ, ਛੋਟੀ ਜਿਹੀ ਇਮਾਰਤ ਸੀ, ਪਰ ਉਸ ਤੋਂ ਬਾਅਦ ਸੰਗਤਾਂ ਦੇ ਆਉਣ ਨਾਲ ਇਹ ਲਗਾਤਾਰ ਵੱਧ ਰਿਹਾ। ਸਵੇਰ ਦੇ ਵਾਟਾਂ ਕੱਢਦੇ ਕੱਢਦੇ ਆਪਾਂ ਪਹੁੰਚ ਚੁੱਕੇ ਹਾਂ 220 ਕਿਲੋਮੀਟਰ ਦੇ ਦੂਰੀ 'ਤੇ ਲੇਹ ਨੂੰ। ਅਤੇ ਲੇਹ ਦੀ ਗੱਲ ਕਰੀਏ ਤਾਂ ਲੇਹ ਜਿਹੜਾ ਪੁਰਾਣਾ ਵਪਾਰ ਰੂਟ ਸੀਗਾ ਚੀਨ ਨੂੰ ਜਾਂਦਾ ਸੀ ਜਿਹੜਾ, ਉਹਦਾ ਇੱਕ ਮਹੱਤਵਪੂਰਨ ਠਹਿਰ ਸਥਾਨ ਰਿਹਾ ਹੈਗਾ। ਅਤੇ ਉੱਚਾ ਹੋਣ ਕਰਕੇ ਅਤੇ ਬਿਨਾਂ ਦਰੱਖਤਾਂ ਤੋਂ ਅਤੇ ਆਕਸੀਜਨ ਦੀ ਕਮੀ ਕਰਕੇ ਇਹ ਹੁਣ ਵਾਲੇ ਜਿਹੜੇ ਹੈਗੇ ਆ ਸੈਲਾਨੀ ਆ ਜਾਂ ਘੁੰਮਣ ਵਾਲੇ ਆ, ਉਹਨਾਂ ਦੀ ਖਿੱਚ ਦਾ ਕੇਂਦਰ ਹੈ, ਕਿਉਂਕਿ ਇੱਥੇ ਦੇਖਣ ਨੂੰ ਕਾਫੀ ਕੁਛ ਹੈ, ਜਿਵੇਂ ਹੁੰਡਰ ਹੈ, ਨੁਬਰਾ ਵੈਲੀ ਹੈ, ਪੈਂਗੋਂਗ ਲੇਕ ਹੈ, ਹਾਨਲੇ ਹੈ। ਯਾਨੀ ਕਿ ਵੱਡਾ ਹੋਣ ਕਰਕੇ, ਲਦਾਖ ਦਾ ਵੱਡਾ ਜ਼ਿਲ੍ਹਾ ਹੋਣ ਕਰਕੇ ਲੇਹ ਦੇ ਵਿੱਚ ਤੁਹਾਨੂੰ ਦੇਖਣ ਨੂੰ ਬਹੁਤ ਸਾਰੇ ਟੈਰਨ ਮਿਲ ਜਾਂਦੇ ਆ। ਅਤੇ ਇਸ ਕਰਕੇ ਲੋਕ ਇੱਥੇ ਆਏ ਸਾਲ, ਯਾਨੀ ਕਿ ਸਾਲ ਦੇ ਮਤਲਬ ਹਰ ਮਹੀਨੇ ਤੁਰੇ ਹੀ ਰਹਿੰਦੇ ਆ। ਤੋ ਅਸੀਂ ਜਿਹੜਾ ਹੁਣ ਹੈਗਾ ਇੱਦੋਂ ਅਗਲਾ ਕੰਮ ਕਰਨਾ, ਲੇਹ ਮਨਾਲੀ ਰੋਡ 'ਤੇ ਕਮਰਾ ਲੱਭਣਾ। ਸੋ ਕਮਰਾ ਲੱਭਣ ਦੇ ਲਈ ਅਸੀਂ ਆਹ ਲੇਹ ਮਨਾਲੀ ਰੋਡ 'ਤੇ ਘੁੰਮ ਰਹੇ ਹਾਂ ਅਤੇ ਰੋਇਲ ਐਨਫੀਲਡ ਦੀ ਏਜੰਸੀ ਦੇ ਕੋਲ ਇੱਕ ਕਮਰੇ ਦੀ ਦੱਸ ਪਾਈ ਗਈ ਹੈ, ਉੱਥੇ ਚੱਲਦੇ ਹਾਂ, ਵੇਖਦੇ ਹਾਂ ਫਿਰ।
ਲੇਹ ਕਾਰੂ ਰੋਡ ਤੇ ਆਪਾਂ ਨੂੰ ਆਹ ਹੋਟਲ ਮਿਲਿਆ, ਮਿਲਿਆ ਨਹੀਂ ਮਤਲਬ ਲਿਆ। ਵੀਰ ਜੀ ਤਾਂ ਧੱਕਾ ਕਰਦੇ ਸੀ, ਵੀਰ ਜੀ ਕਹਿੰਦੇ ਆਪਾਂ 3000 ਵਾਲਾ ਲੈਣਾ।
ਹੋਰ ਨਾ।
ਕਹਿ ਨਹੀਂ ਸੀ ਤੁਸੀਂ।
ਮੈਂ ਕਿਹਾ।
ਪਰ ਮੈਂ ਕਿਹਾ ਵੀ 3000 ਦਾ ਜਿਹੜਾ ਲੁਤਫ ਆ ਤੁਹਾਨੂੰ ਇਹਦੇ 'ਚ ਹੀ ਕਰਾ ਦਿਆਂਗੇ। ਮੈਂ ਕਿਹਾ ਠੀਕ ਹੈ ਨਾ, 3000 ਦਾ ਲੁਤਫ ਮਿਲਦਾ ਨਾ।
ਨਹੀਂ ਹੁਣ।
ਤੇ ਠੀਕ ਲੱਗਿਆ ਮੈਨੂੰ ਵਿਚਾਰਿਆਂ ਦਾ, ਲੇਹ ਵਾਲਿਆਂ ਦਾ ਕੰਮ ਕਾਰ। ਵਾਹ ਯਾਰ। ਤੇ ਇਹ ਹੋਮ ਸਟੇ ਤੋਂ ਬਣਿਆ ਹੋਇਆ ਹੈ, ਪਹਿਲਾਂ ਇਹਨਾਂ ਦਾ ਹੋਮ ਸਟੇ ਹੋਊਗਾ। ਆਹ ਦੇਖੋ, ਇੱਥੇ ਡਾਈਨਿੰਗ ਰੂਮ ਇਹਨਾਂ ਦਾ।